ਕਪੂਰਥਲਾ ਦੇ ਪ੍ਰਸਿੱਧ ਧਾਰਮਿਕ ਸਥਾਨ ਦੇਵੀ ਤਲਾਅ ਦੇ ਨੇੜੇ ਇੱਕ ਸਮਾਜ ਸੇਵਕ ਤੋਂ ਮੋਟਰਸਾਈਕਲ ਸਵਾਰ ਮੋਬਾਈਲ ਖੋਹ ਕੇ ਫਰਾਰ ਹੋ ਗਿਆ। ਸਾਰੀ ਵਾਰਦਾਤ ਉੱਥੇ ਲੱਗੇ C C T V ਕੈਮਰਿਆਂ ਵਿੱਚ ਕੈਦ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਪੀੜਤ ਸਮਾਜ ਸੇਵਕ ਗੁਰਮੁਖ ਸਿੰਘ ਨੇ ਦੱਸਿਆ ਕਿ ਉਹ ਮਾਲ ਰੋਡ ਵੱਲੋਂ ਵਾਪਸ ਘਰ ਨੂੰ ਜਾ ਰਿਹਾ ਸੀ ਕਿ ਜਿਵੇਂ ਹੀ ਉਹ ਦੇਵੀ ਤਲਾਅ ਦੇ ਨੇੜੇ ਪਹੁੰਚਿਆ, ਉਥੋਂ ਲੰਘਣ ਵਾਲੇ ਇੱਕ ਮੋਟਰਸਾਈਕਲ ਸਵਾਰ ਨੇ ਉਸ ਤੋਂ ਉਸ ਦਾ ਮੋਬਾਈਲ ਖੋਹ ਕੇ ਉਹ ਫਰਾਰ ਹੋ ਗਿਆ। ਉਸਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਨਾਮ ਗੁਰਮੁਖ ਸਿੰਘ ਢੋਲ।
ਅੱਛਾ ਜੀ, ਕੀ ਅੱਜ ਤੁਹਾਡੇ ਨਾਲ ਲੁੱਟ ਖੋਹ ਕੀ ਹੋਈ ਆ?
ਮੈਂ ਜੀ ਅਹ, ਮਾਲ ਰੋਡ ਤੋਂ ਬੈਂਕ ਤੋਂ ਵਾਪਸ ਆ ਰਿਹਾ ਸੀ ਆਪਣੇ ਘਰ ਜਾਣ ਲਈ ਤੇ ਤਕਰੀਬਨ ਨੀਅਰ ਦੇਵੀ ਤਲਾਅ ਦੇ ਲਾਗੇ ਜਦੋਂ ਮੈਂ ਪਹੁੰਚਾ ਤੇ ਮੈਨੂੰ ਨਹੀਂ ਪਤਾ ਪਿੱਛੇ ਕੌਣ ਆ ਰਿਹਾ ਸੀ, ਸੁੰਨਸਾਨ ਬਿਲਕੁਲ ਕੋਈ ਹੈ ਨਹੀਂ ਸੀਗਾ ਤੇ ਪਿੱਛੋਂ ਆਇਆ, ਮੇਰੀ ਜੇਬ 'ਚ ਹੱਥ ਪਾਇਆ ਤੇ ਮੋਬਾਈਲ ਕੱਢ ਕੇ ਉਹ ਲੈ ਗਿਆ, ਬਿਲਕੁਲ ਮਤਲਬ ਦੌੜ ਗਿਆ, ਫਿਰ ਖੜਾ ਨਹੀਂ ਹੋਇਆ। ਮੈਂ ਸਾਈਕਲ ਤੇ ਸੀਗਾ ਤੇ ਇਸ ਕਰਕੇ ਮੈਂ ਉਹਨੂੰ ਫੜ ਨਹੀਂ ਸਕਿਆ।
ਹੂੰ ਹੂੰ।
ਅਹ ਮੈਂ ਤਕਰੀਬਨ ਸਾਈਕਲ ਤੇ ਹੀ ਸਾਰਾ ਦਿਨ ਘੁੰਮਦਾ ਕਿਉਂਕਿ ਮੈਂ ਸੋਸ਼ਲ ਵਰਕ ਕਰਦਾ ਹੈਗਾ ਔਰ ਮੈਂ ਵੱਖ-ਵੱਖ ਜਗ੍ਹਾ ਤੇ ਇਹ ਜਿਹੜੀਆਂ ਵਾਰਦਾਤਾਂ ਕਪੂਰਥਲੇ ਵਿੱਚ ਬਹੁਤ ਵੱਧ ਰਹੀਆਂ। ਸ਼ਹੀਦ ਭਗਤ ਸਿੰਘ ਇੰਨਾ ਰਸ਼ ਵਾਲਾ ਹੈਗਾ, ਉੱਥੇ ਵੀ ਲੋਕਾਂ ਦੀਆਂ ਵਾਲੀਆਂ ਲਾਹੀ ਜਾਂਦੀਆਂ ਹੈਗੀਆਂ। ਫਿਰ ਬਾਗ ਦੇ ਵਿੱਚ, ਸ਼ਾਲਾਵਰ ਬਾਗ 'ਚ ਵੀ ਕਾਫੀ ਘਟਨਾਵਾਂ ਹੁੰਦੀਆਂ ਨੇ। ਹੁਣ ਖਾਸ ਕਰਕੇ ਮੈਂ ਪਿਛਲੇ ਇੱਕ ਮਹੀਨੇ ਤੋਂ ਦੇਖ ਰਿਹਾ ਜਿਹੜੇ ਦੇਵੀ ਤਲਾਬ ਤੋਂ ਜੱਟਪੁਰੇ ਨੂੰ ਰਸਤਾ ਜਾਂਦਾ ਹੈਗਾ, ਇਸ ਰਸਤੇ ਤੇ ਬਹੁਤ ਇਸ ਵੇਲੇ ਲੁੱਟ ਖੋਹਾਂ ਹੁੰਦੀਆਂ ਹੈਗੀਆਂ ਤੇ ਕਿਸੇ ਦਾ ਮੋਬਾਈਲ ਜਾਂਦਾ, ਕਿਸੇ ਦੀ ਚੈਨ ਖੋਹ ਲੈਂਦੀ ਹੈ ਜਾਂ ਕਿਸੇ ਦੇ ਸ਼ਰੇਆਮ ਮੋਟਰਸਾਈਕਲ ਹੀ ਖੋਹ ਕੇ ਲੈ ਜਾਂਦੇ ਆ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਨੂੰ ਇਹ ਇਹ ਚੀਜ਼ ਤੇ ਅੰਕੁਸ਼ ਲਾਉਣਾ ਚਾਹੀਦਾ ਔਰ ਜਿਹੜੇ ਪੀੜਤ ਆ ਹੈਗੇ ਆ ਲੋਕ ਹੈ, ਉਹਨਾਂ ਦੀ ਮਦਦ ਕਰਨੀ ਚਾਹੀਦੀ ਆ, ਨਾ ਕਿ ਉਹਨਾਂ ਨੂੰ ਅਹ, ਅਲੱਗ-ਅਲੱਗ ਉਲਝਣਾਂ 'ਚ ਪਾ ਕੇ ਤੁਸੀਂ ਆਹ ਬਣਾ ਕੇ ਲਿਆਓ, ਤੁਸੀਂ ਆਹ ਬਣਾ ਕੇ ਲਿਆਓ। ਜਿਵੇਂ ਕਿ ਅੱਜ ਮੈਂ ਅਹ, ਥਾਣੇ ਗਿਆ, ਰਿਪੋਰਟ ਦਰਜ ਕਰ- ਅਮ, ਰਿਪੋਰਟ ਦਰਜ ਕਰਾਉਣ ਗਿਆ, ਉਹਨਾਂ ਨੇ ਮੈਂ ਕਿਹਾ ਮੈਂ ਕਿਹਾ ਐਫ I R ਦਰਜ ਕਰਾਉਣ ਦੇ, ਇੰਨੀ ਜਲਦੀ ਐਫ I R ਦਰਜ ਨਹੀਂ ਹੁੰਦੀ ਇਹ, ਕਿਉਂਕਿ ਹੋ ਸਕਦਾ ਤੁਹਾਡਾ ਮੋਬਾਈਲ ਮਿਲ ਜਾਏ, ਸਾਨੂੰ ਐਫ ਆਈ ਆਰ ਦਰਜ ਕਰਨੀ ਹੈ ਬਹੁਤ ਫਿਰ ਮੁਸ਼ਕਲ ਹੋ ਜਾਂਦੀ ਹੈ ਤੇ ਇਸ ਕਰਕੇ ਤੁਸੀਂ ਇੱਕ ਇੱਕ ਅੱਧਾ ਦਿਨ ਉਡੀਕ ਲਓ। ਤੇ ਤੁਹਾਨੂੰ ਫਿਰ ਮੈਂ ਐਸ ਐਚ ਓ ਸਾਹਿਬ ਨੂੰ ਮਿਲਿਆ, ਐਸ ਐਚ ਓ ਸਾਹਿਬ ਨੇ ਇਹ ਮੁਸਕਰਾ ਕੇ ਕਹਿ ਦਿੱਤਾ ਕਿ ਸ਼ਾਮ ਨੂੰ ਆਇਆ, ਸ਼ਾਮ ਨੂੰ ਆਪਾਂ ਬੈਠ ਕੇ ਦੇਖਦੇ ਹਾਂ।